ਅੱਜ ਨਾਭਾ ਨਿਵਾਸੀਆਂ ਨੇ ਨਾਭਾ ਸਰਕੂਲਰ ਰੋਡ ਦੇ ਬੋੜਾ ਗੇਟ ਚੌਂਕ ਵਿਖੇ ਡਿਵਾਈਡਰ ਉੱਪਰ ਆਪ ਰਿਫਲੈਕਟਰ ਲਗਾਏ। ਲੋਕਾਂ ਮੁਤਾਬਕ ਧੁੰਦਾਂ ਦੇ ਮੌਸਮ ਵਿੱਚ ਇਹ ਡਿਵਾਈਡਰ ਅਕਸਰ ਦਿਖਾਈ ਨਹੀਂ ਦਿੰਦੇ ਤੇ ਗੱਡੀਆਂ ਡਿਵਾਈਡਰ ਵਿੱਚ ਜਾ ਵੱਜਦੀਆਂ ਨੇ। ਰਿਫਲੈਕਟਰ ਲਗਾਉਣ ਉੱਪਰ ਆਏ ਖਰਚੇ ਦਾ ਬਿੱਲ ਸਰਕਾਰ ਨੂੰ ਭੇਜ ਕੇ ਬਿੱਲ ਦੀ ਅਦਾਇਗੀ ਦੀ ਮੰਗ ਵੀ ਕੀਤੀ ਜਾਵੇਗੀ ਕਿ ਇਸ ਸੜਕ ਉੱਪਰ ਪਿਛਲੇ 40 ਦਿਨਾਂ 'ਚ 4 ਮੌਤਾਂ ਹੋ ਚੁੱਕੀਆਂ ਨੇ ਤੇ ਅਨੇਕਾਂ ਹਾਦਸਿਆਂ ਵਿੱਚ ਲੋਕ ਫੱਟੜ ਹੋਏ ਨੇ। ਸੰਵਾਦ ਗਰੁੱਪ ਦੀ ਅਗਵਾਈ ਵਿੱਚ ਲੋਕ ਅੱਜ ਬੈਨਰ ਲੈ ਕੇ ਸੜਕ ਕਿਨਾਰੇ ਵੀ ਖੜੇ ਤੇ ਨਾਲ ਹੀ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਵੀ ਪ੍ਰੇਰਿਤ ਕੀਤਾ।
ਕਹਿਣਾ ਚਾਹੁੰਦੇ ਹਾਂ ਜੀ ਕਿ ਨਾਭਾ ਨਿਵਾਸੀਆਂ ਨੇ ਸੰਵਾਦ ਗਰੁੱਪ ਦੇ ਮਦਦ ਦੇ ਨਾਲ ਇਕੱਠੇ ਹੋ ਕੇ ਅੱਜ ਇਹ ਪ੍ਰੋਟੈਸਟ ਕੀਤਾ ਹੈ, ਸ਼ਾਂਤਮਈ ਪ੍ਰੋਟੈਸਟ, ਪਲੈਕਾਰਡ ਲੈ ਕੇ ਖੜੇ ਹਾਂ ਤਾਂ ਕਿ ਧੁੰਦਾਂ ਦਾ ਟਾਈਮ ਆ ਰਿਹਾ ਹੈ, ਫੌਗੀ ਟਾਈਮ ਆ ਰਿਹਾ ਹੈ ਤੇ ਜਿਹੜੀ ਇਹ ਸੜਕ ਹੈ ਸਰਕੂਲਰ ਰੋਡ, ਜਿਹਨੂੰ ਆਪਾਂ ਖੂਨੀ ਸੜਕ ਵੀ ਕਹਿੰਦੇ ਆ, ਇਹਦੇ ਆਲੇ ਦੁਆਲੇ ਜਿਹੜੀ ਵਾਈਟ ਪੱਟੀ ਹੈ ਉਹ ਖਤਮ ਹੋ ਚੁੱਕੀ ਹੈ। ਟ੍ਰੈਫਿਕ ਲਾਈਟਾਂ ਆਪਾਂ ਨੇ ਕੈਂਡਲ ਮਾਰਚ ਕੀਤਾ ਸੀ, ਉਸ ਤੋਂ ਬਾਅਦ ਹਾਲੇ ਤੱਕ ਕੋਈ ਟ੍ਰੈਫਿਕ ਲਾਈਟਾਂ ਦੀ ਮੂਵਮੈਂਟ ਨਹੀਂ ਚੱਲੀ। ਜਿਹੜਾ ਆਹ ਡਿਵਾਈਡਰ ਹੈ ਪਿੱਛੇ, ਇਹਦੇ ਤੇ ਅਸੀਂ ਨੇ ਅੱਜ ਟਾਇਰਾਂ ਦੇ ਉੱਤੇ ਜਿਹੜੀ ਫਲੋਰੀਸੈਂਟ ਟੇਪ ਲਗਾ ਕੇ ਲਗਾਇਆ ਤਾਂ ਕਿ ਸਰਕਾਰ ਨੂੰ ਦੱਸਿਆ ਜਾ ਕੇ ਵੀ ਕੋਈ ਨਾ ਕੋਈ ਤਰੀਕਾ ਅਪਣਾਇਆ ਜਾ ਸਕਦਾ ਜਾਨਾਂ ਬਚਾਉਣ ਨੂੰ। ਇਹ ਕੰਮ ਸਰਕਾਰ ਦਾ ਹੈ, ਸਰਕਾਰ ਇਹਦੇ ਤੇ ਰਿਫਲੈਕਟਰ ਲਾਵੇ, ਪਰ ਸਰਕਾਰ ਰਿਫਲੈਕਟਰ ਲਾ ਨਹੀਂ ਰਹੀ। ਲਾਉਣਗੇ ਕਦੋਂ? ਜਾਂ ਦੋ ਤਿੰਨ ਬੰਦੇ ਮਰ ਜਾਣਗੇ, ਜਨਵਰੀ ਦੇ ਐਂਡ 'ਚ ਲਾਉਣਗੇ ਜਾ ਕੇ। ਤੁਸੀਂ ਇਹ ਪਿੱਛੇ ਡਿਵਾਈਡਰ ਦੇਖੋ, ਇਸ ਡਿਵਾਈਡਰ ਤੇ ਹਰ ਰੋਜ਼ ਰਾਤ ਨੂੰ ਧੁੰਦ ਦੇ ਵਿੱਚ ਇੱਕ ਅੱਧੀ ਕਾਰ ਚੜ੍ਹ ਕੇ ਉਲਟੂਗੀ।
ਇਹ ਪਿਛਲੇ 40 ਦਿਨਾਂ 'ਚ ਨਾਭੇ ਦੇ ਸਰਕੂਲਰ ਰੋਡ ਦੇ ਉੱਤੇ ਸਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਨੇ, ਜੋ ਕਿ ਬਹੁਤ ਮੰਦਭਾਗੀ ਘਟਨਾ ਹੈ। ਤਾਂ ਇਹਦੇ ਲਈ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਨਾਭੇ ਲਈ ਜਿਹੜਾ ਹੈ ਬਾਈਪਾਸ ਕੱਢਿਆ ਜਾਵੇ। ਜਿੰਨੀਆਂ ਵੱਡੀਆਂ ਗੱਡੀਆਂ ਨੇ ਉਹ ਬਾਈਪਾਸ ਰਾਹੀਂ ਚੱਲਣ, ਕਿਉਂਕਿ ਸੜਕ ਦੇ ਦੋਨੇ ਪਾਸੇ ਹੁਣ ਰਿਹਾਇਸ਼ੀ ਕਲੋਨੀਆਂ ਬਣ ਗਈਆਂ ਨੇ। ਸੜਕ ਨੂੰ ਕ੍ਰਾਸ ਕਰਨ ਲਈ 10-10, 15-15 ਮਿੰਟ ਖੜ੍ਹ ਕੇ ਵੇਟ ਕਰਨੀ ਪੈਂਦੀ ਹੈ। ਇਸ ਲਈ ਜੇ ਬਾਈਪਾਸ ਨਿਕਲ ਜਾਂਦਾ ਹੈ ਤਾਂ ਕੀਮਤੀ ਜਾਨਾਂ ਵੀ ਬਚ ਸਕਦੀਆਂ ਨੇ ਤੇ ਬਾਕੀ ਟ੍ਰੈਫਿਕ ਦੀ ਸਮੱਸਿਆ ਕਾਫੀ ਹੱਦ ਤੱਕ ਹੱਲ ਹੋ ਸਕਦੀ ਹੈ।
ਜਾਮ ਵੀ ਬਹੁਤ ਜ਼ਿਆਦਾ ਲੱਗਦਾ ਜੀ।
ਹਾਂ, ਜਾਮ ਦਾ ਕਾਰਨ ਵੀ ਇਹੀ ਹੈ ਜੀ, ਕਿਉਂਕਿ ਵੱਡੀਆਂ ਗੱਡੀਆਂ ਨੇ ਜਿਹੜੀਆਂ, ਉਹ ਗੱਡੀਆਂ ਨੂੰ ਮੁੜਨ ਲਈ ਵੀ ਬਹੁਤ ਟਾਈਮ ਲੱਗਦਾ ਹੈ ਔਰ ਵੱਡੀਆਂ ਗੱਡੀਆਂ ਟ੍ਰੈਫਿਕ ਜਾਮ ਕਰਦੀਆਂ ਨੇ। ਤਾਂ ਤੁਸੀਂ ਦੇਖੋ ਵੀ ਕਿੱਡੀ ਕਿੱਡੀ ਲੰਬੀ ਜਿਹੜੀ ਲਾਈਨ ਲੱਗ ਜਾਂਦੀ ਹੈ। ਬੌੜਾਂ ਗੇਟ ਤੋਂ ਜਾਂ ਤਾਂ ਓਵਰਬ੍ਰਿਜ ਬਣ ਜੇ ਜਾਂ ਫਿਰ ਬਾਈਪਾਸ ਨਿਕਲ ਜੇ। ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਤੋਂ, ਕੀਮਤੀ ਜਾਨਾਂ ਦੀ ਰੱਖਿਆ ਲਈ ਬਾਈਪਾਸ ਹੋਣਾ ਬਹੁਤ ਜ਼ਰੂਰੀ ਹੈ।
ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਹੱਥਾਂ 'ਚ ਬੈਨਰ ਫੜ ਕੇ?
ਨਮਸਕਾਰ ਜੀ। ਜਿਵੇਂ ਤੁਹਾਨੂੰ ਪਤਾ ਹੈ ਕਿ ਸਰਕੂਲਰ ਰੋਡ ਇੱਕ ਖੂਨੀ ਰੋਡ ਸਾਬਤ ਹੋ ਚੁੱਕਿਆ ਹੈ। ਪਿਛਲੇ ਕੁਝ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਮੌਤਾਂ, ਛੋਟੇ ਛੋਟੇ ਬੱਚਿਆਂ ਦੀਆਂ ਵੀ ਇਵਨ ਮੌਤਾਂ ਇੱਥੇ ਹੋ ਚੁੱਕੀਆਂ ਨੇ। ਟਰੱਕਾਂ ਦੇ ਥੱਲੇ ਆ ਕੇ ਲੋਕ ਮਰ ਚੁੱਕੇ ਨੇ, ਬੱਚੇ ਮਰ ਚੁੱਕੇ ਨੇ। ਇਸ ਲਈ ਸਾਡੀ ਨਾਭਾ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਸੜਕ ਦੇ ਕੋਈ ਪ੍ਰਬੰਧ ਕੀਤੇ ਜਾਣ। ਉਦਾਹਰਨ ਦੇ ਤੌਰ ਤੇ ਜਿਸ ਤਰ੍ਹਾਂ ਕੋਈ ਬਾਈਪਾਸ ਅਸੀਂ ਕੱਢ ਸਕਦੇ ਹਾਂ, ਠੀਕ ਹੈ ਜੀ। ਇਹ ਰੋਡ ਦੇ ਵਿੱਚ ਬੜੇ ਬੜੇ ਵਹੀਕਲਾਂ ਦੀ ਐਂਟਰੀ ਜਿਹੜੀ ਬੰਦ ਕਰਾਉਣੀ ਚਾਹੀਦੀ ਹੈ ਟੋਟਲੀ। ਜਿੰਨੋਂ ਵੀ ਨਾਲ ਲੱਗਦੀਆਂ ਸੜਕਾਂ ਨੇ, ਇੱਥੋਂ ਬਾਈਪਾਸ ਕੱਢ ਕੇ ਇੱਥੇ ਬੜੇ ਭਾਰੀ ਵਹੀਕਲਾਂ ਦੀ, ਕਿਉਂਕਿ ਇੱਥੇ ਇਹ ਸਾਰੀ ਆਵਾਜਾਈ ਹੈ, ਜਸਪਾਲ ਕਲੋਨੀ, ਰਾਣੀ ਬਾਗ, ਪੁੱਡਾ, ਜਿੰਨੀਆਂ ਵੀ ਕਲੋਨੀਆਂ ਨੇ, ਸਾਰੇ ਬੱਚਿਆਂ ਦੀ ਆਵਾਜਾਈ, ਬੜਿਆਂ ਦੀ ਆਵਾਜਾਈ ਇੱਥੇ ਹੈ, ਸਕੂਲ ਵੈਨਾਂ ਸਾਰੀਆਂ ਇੱਥੋਂ ਲੰਘਦੀਆਂ ਨੇ। ਇਸ ਲਈ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਇਹ ਰੋਡ ਖੂਨੀ ਰੋਡ ਸਾਬਤ ਹੋ ਚੁੱਕਿਆ ਹੈ, ਇੱਥੇ ਪ੍ਰਬੰਧ ਕੀਤੇ ਜਾਣ ਤਾਂ ਜੋ ਛੋਟੇ ਛੋਟੇ ਬੱਚਿਆਂ ਦੀਆਂ, ਨੌਜਵਾਨਾਂ ਦੀਆਂ, ਸਾਰਿਆਂ ਦੀਆਂ ਜਾਨਾਂ ਬਚਾਈਆਂ ਜਾ ਸਕਣ। ਇਹ ਹੱਥ ਜੋੜ ਕੇ ਬੇਨਤੀ ਹੈ ਜੀ। ਇਸੇ ਸਬੰਧ ਦੇ ਵਿੱਚ ਰੋਸ ਪ੍ਰਦਰਸ਼ਨ ਸਾਡੇ ਵੱਲੋਂ ਕੀਤਾ ਗਿਆ। ਇਹ ਹੱਥ ਜੋੜ ਕੇ ਬੇਨਤੀ ਹੈ ਸਰਕਾਰ।